ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਸੰਗਰੂਰ ਤੋਂ ਸੀਐਮ ਮਾਨ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਗੀਆਂ, ਜਿੱਥੇ ਬੇਰੁਜ਼ਗਾਰਾਂ ਵੱਲੋਂ ਅੱਜ ਉਹਨਾਂ ਦੀ ਕੋਠੀ ਦਾ ਘਿਰਾਅ ਕਰਨ ਦਾ ਐਲਾਨ ਕੀਤਾ ਗਿਆ ਸੀਗਾ।
ਕਹਿੰਦੇ ਬਾਰਾਂ ਕੋਹ ਦੂਰ ਕਿਤੇ ਦੀਵਾ ਚੱਲਦਾ ਸੀ, ਸਾਨੂੰ ਵੀ ਕਿਤੇ ਨਾ ਕਿਤੇ ਕਿਰਨ ਦੀਂਹਦੀ ਆ ਦੂਰ ਤੱਕ ਵੀ ਸ਼ਾਇਦ ਕਿਤੇ ਦੀਵਾ ਸਾਡੇ ਰੁਜ਼ਗਾਰ ਵਾਸਤੇ ਵੀ ਚੱਲ ਜੇ।
ਹਾਂ
ਜਦੋਂ ਅਸੀਂ ਮਿਲਦੇ ਆ, ਜਾਂਦੇ ਆ, ਮੰਗ ਪੱਤਰ ਦਿੰਨੇ ਆ, ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਬਹੁਤ ਹਾਂ ਹਾਂ ਮੈਨੂੰ ਪਤਾ ਤੁਹਾਡੀ ਗੱਲਬਾਤ, ਤੁਹਾਡਾ ਮਸਲਾ ਮੈਨੂੰ ਪਤਾ ਹੈ, ਤੁਹਾਡੀ ਗੱਲ ਅਸੀਂ ਕਰ ਰਹੇ ਹਾਂ, ਗੱਲ ਅਸੀਂ ਅਜੇ ਦੱਸੀ ਨਹੀਂ ਹੁੰਦੀ।
ਅੱਛਾ, ਤੁਸੀਂ ਉਹ
ਕੁਝ ਨਹੀਂ ਦੱਸੀ ਹੁੰਦੀ। ਅਸੀਂ ਬੜੇ ਹੈਰਾਨ ਹੁੰਦੇ ਵੀਰੇ, ਜਿਵੇਂ ਕਹਿੰਦੇ ਕਿ ਵੀ ਸੌ ਰਾਖਸ਼ ਮਾਰ ਕੇ ਇੱਕ ਰਾਖਸ਼ ਪੈਦਾ ਕਰ ਲਿਆ, ਤਾਂ ਕਿਤੇ ਨਾ ਕਿਤੇ ਗੱਲ ਸਾਨੂੰ ਇਹ ਲੱਗਦੀ ਹੈ ਕਿ ਉਹ ਸਾਰਿਆਂ ਦੇ ਨਿਚੋੜ ਆ ਗਿਆ।
ਦੁੱਖ ਆਉਂਦਾ ਕਿ ਜਦੋਂ ਇਸ ਦੇ ਹਾਲਾਤ ਦੇਖਦੇ ਆ ਪੰਜਾਬ ਦੇ ਤੇ ਮੁੱਖ ਮੰਤਰੀ ਦੇ ਹਾਲਾਤ ਦੇਖਦੇ ਆ, ਕੀ ਪਤਾ ਨਹੀਂ ਇਹਨਾਂ ਕੋਲ ਪਾਵਰਾਂ ਕਿਸ ਤਰੀਕੇ ਦੀਆਂ ਜਾਂ ਹੈ ਹੀ ਨਹੀਂ। ਵਿੱਚ ਅਮਨ ਅਰੋੜਾ ਜਿਹੜੇ ਹੈਗੇ ਆ, ਉਹ ਵੀ ਸਬ ਕਮੇਟੀ ਦੇ ਵਿੱਚ ਹੈ। ਅੱਜ ਕੱਲ੍ਹ ਉਹ ਪ੍ਰਧਾਨ ਬਣ ਚੁੱਕੇ ਆ ਤੇ ਮੁੱਖ ਮੰਤਰੀ ਤੋਂ ਉੱਚਾ ਆਪਦੇ ਆਪ ਨੂੰ ਸਮਝਦੇ ਆ।
ਦੋ ਸਾਲ ਸਰਕਾਰ ਦੇ ਬਾਕੀ ਰਹਿ ਗਏ ਆ, ਲੱਗਦਾ ਕਿ ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਲਾਰੇ ਲਾ ਕੇ ਆਉਣ ਵਾਲਾ ਟਾਈਮ ਸਰਕਾਰ ਲੰਘਾਊਗੀ, ਪਰੰਤੂ ਪੰਜਾਬ ਦੇ ਲੋਕ ਦੂਜੀ ਤਸਵੀਰ ਦਿਖਾਉਣ ਲਈ ਤਿਆਰ ਬੈਠੇ ਆ।
ਅੱਜ ਦੇ ਸਮੇਂ ਦੇ ਵਿੱਚ ਇਹਨਾਂ ਦੀਆਂ ਪਾਵਰਾਂ ਜਿਹੜੀਆਂ ਹੈਗੀਆਂ ਸਾਰੀਆਂ ਉਹ ਦਿੱਲੀ ਦੇ ਵਿੱਚ ਕਨਵਰਟ ਹੋ ਚੁੱਕੀਆਂ, ਉਹਨਾਂ ਦੀ ਲੌਬੀ ਜਿਹੜੀ ਦਿੱਲੀ ਦੀ ਹੈ। ਮੁੱਖ ਮੰਤਰੀ ਕੋਲ ਕਿਸੇ ਤਰ੍ਹਾਂ ਦੀ ਕੋਈ ਵੀ ਪਾਵਰ ਨਹੀਂ। ਜਾਂ ਤਾਂ ਹਰਾ ਪੈਨ ਜਿਹੜਾ ਹੈਗਾ ਉਹ ਤੁਸੀਂ ਜਿਹੜਾ ਹੈਗਾ ਸੀ ਤੁਹਾਡਾ ਦਿੱਲੀ ਵਾਲੇ ਜਿਹੜਾ ਕੱਢ ਕੇ ਲੈ ਗਏ, ਇੰਨਾ ਕਸ਼ਟੀ ਕਰੋ ਕਿ ਪਹਿਲਾਂ ਆਪਦਾ ਹਰਾ ਪੈਨ ਹੀ ਪੁੱਠਾ ਲੈ ਕੇ ਆਪਦੇ ਕੋਲ ਹੀ ਲੈ ਆਓ। ਚਲਾਉਣਾ ਤਾਂ ਬੜੀ ਦੂਰ ਦੀ ਗੱਲ ਆ, ਫੇਰ ਹੀ ਕਿਸੇ ਦੇ ਭਲੇ ਲਈ ਚਲਾਉਂਗੇ।
ਕਿ ਕੋਈ single post N T T, E T T, master cadre, lecturer, professor, ਇੱਕ ਵੀ ਪੋਸਟ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਸ਼ਤਿਹਾਰ ਆ ਕੇ ਉਹਨੂੰ ਕੰਪਲੀਟ ਕੀਤਾ ਹੋਵੇ, ਜਨਤਕ ਤੌਰ ਤੇ ਉਹ ਗੱਲ ਦੱਸ ਦੇਣ ਕਿ ਉਹਨਾਂ ਨੂੰ ਇਸ ਗੱਲ ਤੇ ਮਾਫੀ ਮੰਗਣੀ ਚਾਹੀਦੀ ਹੈ ਕਿ ਲਗਾਤਾਰ ਅਸੀਂ ਪੰਜਾਬ ਦੇ ਬੇਰੁਜ਼ਗਾਰਾਂ ਦਾ ਜਿਹੜਾ ਸ਼ੋਸ਼ਣ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ ਸੰਗਰੂਰ ਮੌਜੂਦ ਹਾਂ। ਸੰਗਰੂਰ ਸੀਐਮ ਮਾਨ ਭਗਵੰਤ ਮਾਨ ਦੀ ਕੋਠੀ ਹੈ ਤੇ ਕੋਠੀ ਦੇ ਬਾਹਰ ਜਿਵੇਂ ਮਹੀਨੇ ਦੇ ਵਿੱਚ ਤਿੰਨ ਚਾਰ ਦਿਨ ਤਾਂ ਅਜਿਹੇ ਹੁੰਦੇ ਆ ਵੀ ਪ੍ਰਦਰਸ਼ਨ ਚੱਲਦੇ ਰਹਿੰਦੇ। ਅੱਜ ਵੀ ਇੱਕ ਅਜਿਹਾ ਦਿਨ ਆ, ਬੇਰੁਜ਼ਗਾਰ ਯੂਨੀਅਨ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਹੈਗਾ। ਬੈਰੀਕੇਡ ਤੋੜਨ ਦੀ ਵੀ ਥੋੜ੍ਹੀ ਜਿਹੀ ਕੋਸ਼ਿਸ਼ ਹੋਈ ਸੀ, ਪਰ ਹਰ ਵਾਰ ਇਹੀ ਹੁੰਦਾ ਹੈਗਾ ਵੀ ਇਹਨਾਂ ਨੂੰ ਇੱਕ ਮੀਟਿੰਗ ਦਾ ਲਾਰਾ ਲਾ ਦਿੱਤਾ ਜਾਂਦਾ ਹੈਗਾ। ਉਹ ਮੀਟਿੰਗ ਮਿਲਦੀ ਆ ਨਹੀਂ ਮਿਲਦੀ, ਉਹ ਵੀ ਇਹਨਾਂ ਨੂੰ ਪੁੱਛਾਂਗੇ। ਬਾਈ ਜੀ, ਇੱਕ ਤਾਂ ਇਹ ਦੱਸੋ ਵੀ ਅੱਜ ਵੀ ਹੁਣ ਜਿਵੇਂ ਤੁਹਾਡੀ ਮੀਟਿੰਗ ਦੀ ਗੱਲਬਾਤ ਚੱਲ ਰਹੀ ਆ, ਪਿਛਲੇ ਢਾਈ ਸਾਲਾਂ 'ਚ ਕਿੰਨੀਆਂ ਮੀਟਿੰਗਾਂ ਮਿਲ ਗਈਆਂ ਤੇ ਕਿੰਨੇ ਵਾਰ ਮੁੱਖ ਮੰਤਰੀ ਸਾਹਿਬ ਦੇ ਦਰਸ਼ਨ ਹੋ ਗਏ? ਇਕੱਲੇ ਦਰਸ਼ਨ, ਗੱਲਬਾਤ ਹੋਈ, ਉਹ ਵੀ ਦੱਸ ਦਿਓ ਫਿਰ ਅੱਡ।
ਇੱਕ ਗੱਲ ਕਹੀ ਜਾਂਦੀ ਹੁੰਦੀ ਹੈ ਕਿ ਪੁਰਾਣੇ ਜਦੋਂ ਇਤਿਹਾਸ 'ਚ ਗੱਲ ਕਰਦੇ ਨਾ, ਕਹਿੰਦੇ ਬਾਰਾਂ ਕੋਹ ਦੂਰ ਕਿਤੇ ਦੀਵਾ ਚੱਲਦਾ ਸੀ, ਸਾਨੂੰ ਵੀ ਕਿਤੇ ਨਾ ਕਿਤੇ ਕਿਰਨ ਦੀਂਹਦੀ ਆ ਦੂਰ ਤੱਕ ਵੀ ਸ਼ਾਇਦ ਕਿਤੇ ਦੀਵਾ ਸਾਡੇ ਰੁਜ਼ਗਾਰ ਵਾਸਤੇ ਵੀ ਚੱਲ ਜੇ।
ਹਾਂ, ਹਾਂ,
ਮੁੱਖ ਮੰਤਰੀ ਅਨੇਕਾਂ ਵਾਰ ਸਾਨੂੰ ਇਸੇ ਕੋਠੀ ਦੇ ਵਿੱਚ ਵੀ ਮਿਲਾਇਆ ਗਿਆ, ਜਦੋਂ ਬਾਈ ਇਲੈਕਸ਼ਨ ਚੱਲਦੀ ਸੀਗੀ ਲੋਕ ਸਭਾ ਦੀ ਸੰਗਰੂਰ ਵਾਲੀ, ਉਦੋਂ ਤੋਂ ਲੈ ਕੇ ਲਗਾਤਾਰ ਬੱਤੀ ਮਹੀਨੇ ਹੋ ਗਏ ਆ। ਜਲੰਧਰ ਦੇ ਵਿੱਚ ਮਿਲਾਇਆ ਗਿਆ, ਹੋਰ ਦੋ ਤਿੰਨ ਥਾਵਾਂ ਤੇ। ਜਦੋਂ ਅਸੀਂ ਮਿਲਦੇ ਆ, ਜਾਂਦੇ ਆ, ਮੰਗ ਪੱਤਰ ਦਿੰਨੇ ਆ, ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਬਹੁਤ ਹਾਂ ਹਾਂ ਮੈਨੂੰ ਪਤਾ ਤੁਹਾਡੀ ਗੱਲਬਾਤ, ਤੁਹਾਡਾ ਮਸਲਾ ਮੈਨੂੰ ਪਤਾ ਹੈ, ਤੁਹਾਡੀ ਗੱਲ ਅਸੀਂ ਕਰ ਰਹੇ ਹਾਂ, ਗੱਲ ਅਸੀਂ ਅਜੇ ਦੱਸੀ ਨਹੀਂ ਹੁੰਦੀ।
ਅੱਛਾ, ਤੁਸੀਂ
ਕੁਝ ਨਹੀਂ ਦੱਸੀ ਹੁੰਦੀ। ਅਸੀਂ ਬੜੇ ਹੈਰਾਨ ਹੁੰਦੇ ਵੀਰੇ, ਯਾਦ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਮੁੱਖ ਮੰਤਰੀ ਅਸੀਂ ਇਹੀ ਕਹਿੰਦੇ ਕਿ ਵੀ ਮੁੱਖ ਮੰਤਰੀ ਸਾਹਿਬ ਨੂੰ ਤਾਂ ਬਾਦਲ ਸਾਹਿਬ ਸਾਨੂੰ ਕਹਿੰਦੇ ਵੀ ਤੁਹਾਡੀ ਗੱਲ ਕਰਕੇ ਸਾਨੂੰ ਪਤਾ ਹੈ।
ਐਦੋਂ ਵਧੀਆ ਮੁੱਖ ਮੰਤਰੀ ਕਿੱਥੋਂ ਮਿਲੂ ਆਪਾਂ ਨੂੰ? ਹਾਂ
ਅਸੀਂ ਹੈਰਾਨ ਕਿ ਅਸੀਂ ਤਾਂ ਦੱਸੀ ਕੁਛ ਨਹੀਂ। ਅਸੀਂ ਕਿਹਾ ਇੰਨੇ ਅੰਤਰਜਾਮੀ ਕਿਵੇਂ ਹੋ ਗਏ? ਤੇ ਸਾਨੂੰ ਇਹ ਲੱਗਦਾ ਹੈ ਕਿ ਜਿਹੜਾ ਕੁਝ ਕਾਂਗਰਸ ਸਰਕਾਰ ਨੇ ਕੀਤਾ, ਜਿਹੜਾ ਪਿਛਲੀਆਂ ਸਰਕਾਰਾਂ ਨੇ ਕੀਤਾ, ਸਾਰਿਆਂ ਦਾ ਨਿਚੋੜ ਕੱਢ ਕੇ, ਜਿਵੇਂ ਕਹਿੰਦੇ ਕਿ ਵੀ ਸੌ ਰਾਖਸ਼ ਮਾਰ ਕੇ ਇੱਕ ਰਾਖਸ਼ ਪੈਦਾ ਕਰ ਲਿਆ, ਤਾਂ ਕਿਤੇ ਨਾ ਕਿਤੇ ਗੱਲ ਸਾਨੂੰ ਇਹ ਲੱਗਦੀ ਹੈ ਕਿ ਉਹ ਸਾਰਿਆਂ ਦਾ ਨਿਚੋੜ ਆ ਗਿਆ ਕਿ ਸਾਰਿਆਂ ਤੋਂ ਜ਼ਿਆਦਾ ਪੰਜਾਬ ਦੇ ਲੋਕਾਂ ਨੂੰ ਕਿਵੇਂ ਬੇਵਕੂਫ ਬਣਾਇਆ ਜਾਵੇ, ਕਿਵੇਂ ਬੁੱਧੂ ਬਣਾਇਆ ਜਾਵੇ।
ਹਾਂ ਹੂੰ
ਅਸੀਂ ਅਜੇ ਕੋਈ ਮੰਗ ਪੱਤਰ ਨਹੀਂ ਦਿੱਤਾ, ਅਜੇ ਅਸੀਂ ਆਪਣੀ ਗੱਲ ਨਹੀਂ ਸ਼ੁਰੂ ਕੀਤੀ, ਤਾਂ ਹਾਂ ਤੁਹਾਡੀ ਗੱਲ ਮੈਨੂੰ ਪਤਾ ਹੈ। ਅਸੀਂ ਹੈਰਾਨ ਆ ਇਸ ਗੱਲ ਤੇ ਕਿ ਸਾਨੂੰ ਜਾਣਦੇ ਕਿਵੇਂ ਆ। ਪੰਜਾਬ ਦੀ ਇੰਨੀ ਸਵਾ ਤਿੰਨ ਕਰੋੜ ਆਬਾਦੀ ਹੈ, ਉਹਨਾਂ ਸਾਰੇ ਲੋਕਾਂ ਚੋਂ ਅਸੀਂ ਕੁਝ ਹਾਂ। ਅਸੀਂ ਕਿਤੇ ਕਿਤੇ ਸੋਚਦੇ ਹਾਂ ਵੀ ਇਹਦਾ ਮਤਲਬ ਸਾਨੂੰ ਜਾਣਦੇ ਆ, ਪਰ ਜਦੋਂ ਨਾਲ ਦਾ ਬੰਦਾ ਕੂਹਣੀ ਮਾਰਦਾ ਕਿ ਜਾਣਦੇ ਜੂਣਦੇ ਕੁਝ ਨਹੀਂ, ਇਹ ਇਹ ਤੁਹਾਡੀ ਗੱਲ ਕੁਝ ਨਹੀਂ ਸੁਣਦੇ।
ਹੂੰ ਹਾਂ
ਇਹ ਸਾਰਿਆਂ ਨੂੰ ਹਜ਼ਾਰਾਂ ਨੂੰ ਆਥਣੇ ਤੱਕ ਹਜ਼ਾਰਾਂ ਲੋਕਾਂ ਨੂੰ ਇਹੀ ਲਾਰਾ ਦੇ ਕੇ ਮੋੜਦੇ ਆ, ਇਹੀ ਜਿਹੜਾ ਲੋਲੀਪੌਪ ਦੇ ਕੇ ਮੋੜਦੇ ਆ ਕਿ ਤੁਹਾਡੀ ਮੰਗ, ਤੁਹਾਡਾ ਮਸਲਾ ਹੱਲ ਹੋ ਗਿਆ।
ਹੂੰ
ਪਰ ਅਸੀਂ ਇਹ ਸਾਰੇ ਕੁਝ ਚੋਂ ਲੰਘ ਚੁੱਕੇ ਹਾਂ, ਅਸੀਂ ਦੇਖ ਚੁੱਕੇ ਹਾਂ ਕਿ ਸਿਰਫ ਲਾਰੇ ਲਾਏ ਜਾ ਰਹੇ ਆ। ਕਿਤੇ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਜ਼ਿਆਦਾ ਪੰਜਾਬ ਦੇ ਲੋਕਾਂ ਨੂੰ, ਬੇਰੁਜ਼ਗਾਰਾਂ ਨੂੰ, ਸਾਨੂੰ ਖਾਸ ਕਰਕੇ ਇਸ ਗੱਲ ਤੇ ਬੁੱਧੂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਹਾਡੀਆਂ ਮੰਗਾਂ ਸਾਨੂੰ ਪਤਾ ਨੇ। ਜੇ ਪਤਾ ਨੇ ਤਾਂ ਬੱਤੀ ਤੇਤੀ ਮਹੀਨਿਆਂ ਦੇ ਵਿੱਚ ਇੱਕ ਵੀ ਸਿੰਗਲ ਪੋਸਟ ਦਿੱਤੀ ਹੋਵੇ, ਇੱਕ ਵੀ ਸਾਡੀ ਮੰਗ ਮੰਨੀ ਹੋਵੇ। ਬਰਨਾਲੇ ਦੇ ਵਿੱਚ ਅਸੀਂ ਪ੍ਰੋਟੈਸਟ ਕੀਤਾ, ਵੱਖ-ਵੱਖ ਥਾਵਾਂ ਤੇ ਆਪਣੀ ਮੰਗ ਜਾ ਕੇ ਰੱਖੀ ਹੈ, ਸਾਡੀ ਕੋਈ ਮੰਗ ਨਹੀਂ ਅਜੇ ਤੱਕ ਪੂਰੀ ਕੀਤੀ ਗਈ। ਅਨੇਕਾਂ ਵਾਰ ਮੀਟਿੰਗਾਂ ਕੀਤੀਆਂ ਨੇ, ਅਨੇਕਾਂ ਵਾਰ ਮੁੱਖ ਮੰਤਰੀ ਰਸਤੇ ਜਾਂਦੇ ਮਿਲੇ ਵੀ ਹੈ। ਹੋ ਸਕਦਾ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਵੇ ਕਿ ਜਿਹੜੇ ਇਹੋ ਜਿਹੇ ਕੱਪੜਿਆਂ ਵਾਲੇ ਹੁੰਦੇ ਆ, ਖੰਡੀਆਂ ਜਾਂ ਪੱਗਾਂ ਵਾਲੇ, ਹੋ ਸਕਦਾ ਧਰਨੇ ਵਾਲੇ ਹੋਣ, ਪਰ ਮੰਗ ਕਦੇ ਨਹੀਂ ਕੋਈ ਸੁਣੀ ਗਈ, ਕੋਈ ਹਜੇ ਤੱਕ ਹੱਲ ਨਹੀਂ ਕੀਤੀ ਗਈ। ਬੱਤੀ ਮਹੀਨਿਆਂ ਦੇ ਵਿੱਚ ਸਿਹਤ ਤੇ ਸਿੱਖਿਆ ਦੇ ਵਿੱਚ ਇੱਕ ਵੀ ਪੋਸਟ ਨਹੀਂ ਕੱਢੀ ਗਈ। ਲਗਾਤਾਰ ਮੀਟਿੰਗਾਂ ਦਾ ਦੌਰ ਚਲਾਇਆ ਜਾ ਰਿਹਾ। ਅੱਜ ਫੇਰ ਅਸੀਂ ਬੇਨਤੀ ਲੈ ਕੇ ਆਏ ਸੀਗੇ। ਸਾਨੂੰ ਇਹ ਸੀ ਕਿ ਪੰਜਾਬ ਸਰਕਾਰ ਸ਼ਾਇਦ ਇਹ ਚੋਣਾਂ ਲੰਘਣ ਤੋਂ ਬਾਅਦ ਕੁਝ ਨਾ ਕੁਝ ਇਸ ਗੱਲ ਦਾ ਮੰਥਨ ਕਰੇ ਕਿ ਪੰਜਾਬ ਦੇ ਹਾਲਾਤ ਕੀ ਹੈ, ਬਰਨਾਲੇ ਦੇ ਲੋਕਾਂ ਨੇ ਸਾਨੂੰ ਕਿਉਂ ਦਰਕਾਰਿਆ, ਕਿਉਂ ਪੰਜਾਬ ਦੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਹੀ ਸਾਡੇ ਤੋਂ ਰੁੱਸ ਕੇ ਟੁੱਟ ਚੁੱਕੇ ਨੇ, ਕਿਉਂ ਸਾਡੇ ਵਿਰੋਧ 'ਚ ਜਾ ਕੇ ਖੜੇ ਹੋ ਗਏ। ਸ਼ਾਇਦ ਇਹ ਗੱਲ ਸੁਣੇ, ਪਰੰਤੂ ਤੁਹਾਡੇ ਸਾਹਮਣੇ ਕੱਲ ਜਦੋਂ ਇੱਥੇ ਸਾਡੇ ਸਾਥੀ ਮਿਲਣ ਆਏ ਨੇ, ਉਹਨਾਂ ਨੂੰ ਥਾਣਿਆਂ ਦੇ ਵਿੱਚ ਡੱਕਿਆ ਗਿਆ, ਵੱਖ-ਵੱਖ ਜਥੇਬੰਦੀਆਂ ਵਾਲਿਆਂ ਨੂੰ ਸਿਰਫ ਮੰਗ ਪੱਤਰ ਲੈ ਕੇ ਸੰਭਾਲੇ ਗਏ ਨੇ। ਉਹ ਮੰਗ ਪੱਤਰਾਂ ਤੇ ਅਜੇ ਤੱਕ ਕਿਸੇ ਦੀ ਕਿਸਮਤ ਨਹੀਂ ਖੁੱਲੀ। ਜਿਵੇਂ ਇੱਕ ਵਿਅਕਤੀ ਰੱਬ ਨੂੰ ਲੈਟਰ ਟੂ ਗੋਡ ਪਾਉਂਦਾ, ਪਿਛਲੇ ਸਮਿਆਂ ਦੇ ਵਿੱਚ ਪੜ੍ਹਿਆ, ਸਾਡਾ ਉਹ ਲੈਟਰ ਟੂ ਸੀਐਮ ਅਜੇ ਤੱਕ ਕਦੇ ਮਸਲਾ ਹੱਲ ਨਹੀਂ ਹੋਇਆ, ਕਦੇ ਤੱਕ ਸਾਡੀ ਉਹ ਗੱਲ ਨਹੀਂ ਸੁਣੀ ਗਈ ਜੀ।
ਇੱਕ ਗੱਲ ਦੱਸੋ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਪੋਸਟਾਂ ਨਹੀਂ ਐ ਨਾ ਨਹੀਂ, ਪਰ ਪੰਜਾਬ ਸਰਕਾਰ ਇਹ ਦਾਅਵਾ ਕਰਦੀ ਵੀ ਚਾਲੀ ਹਜ਼ਾਰ ਪਲੱਸ ਅਸੀਂ ਨੌਕਰੀ ਦੇਤੀ, ਉਹ ਨੌਕਰੀ ਫਿਰ ਕਿੱਥੇ ਹਵਾ 'ਚ ਦਿੱਤੀ ਕਿਤੇ? ਉਹ ਵੀ ਆ ਆਏ ਦਿਨ ਫੰਕਸ਼ਨ ਹੁੰਦਾਗਾ, ਨਿਯੁਕਤੀ ਪੱਤਰ ਦਿੰਦੇ ਆ ਸਾਰਾ ਕੁਝ।
ਸਾਨੂੰ ਉਹਦੇ ਖਿਲਾਫ ਇੱਕ ਦੂਜੀ ਗੱਲ ਕਰਨੀ ਚਾਹੀਦੀ ਹੈ ਕਿ ਇਹਨਾਂ ਨੂੰ ਇਸ ਗੱਲ ਤੇ ਮਾਫੀ ਮੰਗਣੀ ਚਾਹੀਦੀ ਹੈ।
ਹਾਂ ਹਾਂ
ਜਨਤਕ ਤੌਰ ਤੇ ਪੰਜਾਬ ਸਰਕਾਰ, ਪੰਜਾਬ ਦੀ ਕੈਬਨਿਟ, ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਤੇ ਮਾਫੀ ਮੰਗੇ ਕਿ ਅਸੀਂ ਮਾਫੀ ਚਾਹੁੰਦੇ ਹਾਂ ਪੰਜਾਬ ਦੇ ਬੇਰੁਜ਼ਗਾਰਾਂ ਤੋਂ, ਜਿਹੜੀਆਂ ਪਿਛਲੀ ਸਰਕਾਰ ਵੇਲੇ ਦੀਆਂ ਚੱਲਦੀਆਂ ਭਰਤੀਆਂ ਨੂੰ ਅਸੀਂ ਤੇਤੀ ਮਹੀਨੇ ਲਟਕਾਈ ਰੱਖਿਆ।
ਹੂੰ
ਚਾਹੀਦਾ ਤਾਂ ਇਹ ਸੀ ਕਿ ਆਉਂਦੇ ਪਹਿਲੇ ਮਹੀਨੇ ਹੀ, ਕਿਉਂਕਿ ਬਜਟ ਪਿਛਲੇ ਸਰਕਾਰਾਂ ਦੇ ਮੌਕੇ ਤੇ ਰੱਖੇ ਜਾ ਚੁੱਕੇ ਆ ਉਹਨਾਂ ਦੇ, ਜਦੋਂ ਕੋਈ ਭਰਤੀ ਆਉਂਦੀ ਹੈ ਤਾਂ ਬਕਾਇਦਾ ਫਾਈਨਾਂਸ ਉਹਨਾਂ ਦੇ ਬਜਟ ਰੱਖਦਾ, ਬਕਾਇਦਾ ਉਹਦੀਆਂ ਜਿਹੜੀਆਂ ਕੋਈ ਕਾਨੂੰਨੀ ਤੌਰ ਤੇ ਅੜਚਨਾਂ ਨੇ ਉਹਨਾਂ ਨੂੰ ਦੂਰ ਕਰਕੇ ਵੇਖਿਆ ਜਾਂਦਾ, ਪਰਸੋਨਲ ਵੱਖਰੇ ਤੌਰ ਤੇ ਉਹਦੀ ਪ੍ਰਵਾਨਗੀ ਦਿੰਦਾ।
ਹਾਂ
ਤੇ ਜੇ ਤੇਤੀ ਮਹੀਨੇ ਉਹਨਾਂ ਪੋਸਟਾਂ ਨੂੰ ਲਮਕ ਗਏ ਜਿਹੜੀਆਂ ਲਗਾਤਾਰ ਕੁਝ ਪਿਛਲੇ ਦਿਨਾਂ ਦੇ ਵਿੱਚ ਆਰਡਰ ਦਿੱਤੇ ਗਏ ਨੇ, ਪਿਛਲੀਆਂ ਸਰਕਾਰਾਂ ਵੇਲਾਂ ਦੇ ਇਸ਼ਤਿਹਾਰ ਜਾਰੀ ਹੈ ਜਿਹੜੇ, ਉਹਨਾਂ ਨੂੰ ਅਜੇ ਤੱਕ ਕੰਪਲੀਟ ਨਹੀਂ ਕੀਤਾ ਗਿਆ। ਚਾਹੀਦਾ ਤਾਂ ਇਹ ਹੈ ਕਿ ਉਹਨਾਂ ਨੂੰ ਇਸ ਗੱਲ ਤੇ ਮਾਫੀ ਮੰਗਣੀ ਚਾਹੀਦੀ ਹੈ ਕਿ ਲਗਾਤਾਰ ਅਸੀਂ ਪੰਜਾਬ ਦੇ ਬੇਰੁਜ਼ਗਾਰਾਂ ਦਾ ਜਿਹੜਾ ਸ਼ੋਸ਼ਣ ਕੀਤਾ, ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨੀਆਂ ਤੋਂ ਗੁਜ਼ਰਨਾ ਪਿਆ, ਤੇਤੀ ਚੌਂਤੀ ਮਹੀਨੇ ਉਡੀਕ ਕਰਨੀ ਹੈ। ਸਿਹਤ ਤੇ ਸਿੱਖਿਆ ਦੇ ਵਿੱਚ ਖਾਸ ਕਰਕੇ ਮੈਂ ਤੁਹਾਡੇ ਮੀਡੀਆ ਜਰੀਏ ਪਹਿਲਾਂ ਵੀ ਬਹੁਤ ਵਾਰ ਇਹ ਬੇਨਤੀ ਕੀਤੀ ਹੈ ਕਿ ਕੋਈ single post N T T, E T T, master cadre, lecturer, professor, ਇੱਕ ਵੀ ਪੋਸਟ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਸ਼ਤਿਹਾਰ ਆ ਕੇ ਉਹਨੂੰ ਕੰਪਲੀਟ ਕੀਤਾ ਹੋਵੇ, ਜਨਤਕ ਤੌਰ ਤੇ ਉਹ ਗੱਲ ਦੱਸ ਦੇਣ। ਹੈਲਥ ਦੇ ਵਿੱਚ ਹੈਲਥ ਵਰਕਰ ਦੀ ਇੱਕ ਵੀ ਪੋਸਟ, ਜਦੋਂ ਸਾਡੇ ਹੁਣ ਪੰਜਾਬ ਦੇ ਵਿੱਚ ਡੇਂਗੂ ਦੇ ਹਾਲਾਤ ਵਿਗੜੇ ਹੋਏ ਨੇ, ਸਿਹਤ ਦੇ ਪੱਧਰ ਡਿੱਗਦਾ ਜਾ ਰਿਹਾ, ਇੱਕ ਵੀ ਪੋਸਟ ਕੱਢੀ ਹੋਵੇ, ਅਸੀਂ ਇਸ ਗੱਲ ਦਾ ਚੈਲੰਜ ਕਰਦੇ ਹਾਂ ਕਿ ਉਹ ਜਨਤਕ ਤੌਰ ਤੇ ਕਰਨ। ਜੇ ਪਿਛਲੀਆਂ ਪੋਸਟਾਂ ਨੂੰ ਅਜੇ ਤੱਕ ਲਮਕਾਇਆ ਜਾ ਰਿਹਾ ਤਾਂ ਕਾਂਗਰਸ ਸਰਕਾਰ ਜਾਂਦੀ ਆਪਦੇ ਕੋਟੇ ਪਾ ਕੇ ਉਹਨਾਂ ਬਿਆਲੀ ਤਰਤਾਲੀ ਹਜ਼ਾਰ ਪੰਤਾਲੀ ਹਜ਼ਾਰ ਪੋਸਟਾਂ ਦਾ ਲਾਹਾ ਲੈਣ ਦੀ ਕੋਸ਼ਿਸ਼ ਕੀਤੀ। ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਜਿਹੜੇ ਪੰਜਾਬ ਦੇ ਕੱਚੇ ਅਧਿਆਪਕ ਸੀ ਜਾਂ ਕੱਚੇ ਮੁਲਾਜ਼ਮ ਸੀ, ਉਹਨਾਂ ਨੂੰ ਸੱਤ ਅੱਠ ਵਾਰੀ ਪੱਕੇ ਕਰਤਾ। ਕਿਤੇ ਅਕਾਲੀ ਸਰਕਾਰ ਪੱਕੇ ਕਰ ਗਈ, ਕਿਤੇ ਅਕਾਲੀ ਸਰਕਾਰ ਜਾਂਦੀ ਪੱਕੇ ਕਰ ਗਈ, ਕਿਤੇ ਕਾਂਗਰਸ ਨੇ ਆਉਂਦੀ ਨੇ ਪੱਕੇ ਕਰਤਾ, ਕਾਂਗਰਸ ਜਾਂਦੀ ਪੱਕੇ ਕਰ ਗਈ, ਇਹਨਾਂ ਨੇ ਆਉਂਦੀਆਂ ਨੇ ਪੱਕੇ ਕਰਤੇ, ਬਾਰ-ਬਾਰ ਪੱਕੇ ਕਰ ਕਰਕੇ ਉਹਨਾਂ ਨੂੰ ਕੱਚੇ ਕੀਤਾ ਜਾ ਰਿਹਾ ਵਿਚਾਰਿਆਂ ਨੂੰ। ਉਹ ਬਾਰ-ਬਾਰ ਜਦੋਂ ਕਦੇ ਜਾਂਦੇ ਆ, ਉਹਨਾਂ ਨੂੰ ਮੇਰੇ ਵਰਗਾ ਕੋਈ ਕਹਿੰਦਾ ਤੁਹਾਨੂੰ ਤਾਂ ਪੱਕੇ ਕਰਤਾ, ਉਹ ਵਿਚਾਰੇ ਫੇਰ ਕੱਚੇ ਹੋ ਜਾਂਦੇ ਆ, ਕਹਿੰਦੇ ਸਰ ਸਾਨੂੰ ਤਾਂ ਕਈ ਵਾਰੀ ਪੱਕੇ ਕਰਤਾ, ਸੱਤ ਅੱਠ ਵਾਰੀ ਪੱਕੇ ਕਰਤਾ। ਤੇ ਇਹੀ ਕੁਝ ਇਹ ਕੀਤਾ। ਇਸ ਗੱਲ ਤੇ ਮਾਫੀ ਮੰਗਣੀ ਚਾਹੀਦੀ ਹੈ ਸਰਕਾਰ ਨੂੰ ਕਿ ਪੰਜਾਬ ਦੇ ਬੇਰੁਜ਼ਗਾਰਾਂ ਦਾ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ, ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨੀਆਂ ਤੋਂ ਗੁਜ਼ਰਨ ਲਈ ਜਿਹੜੇ ਗੁਜ਼ਰ ਰਹੇ ਨੇ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ। ਅਜੇ ਤੱਕ ਇੱਕ ਵੀ ਪੋਸਟ ਨਹੀਂ ਦਿੱਤੀ, ਇੱਕ ਵੀ ਮੰਗ ਨਹੀਂ ਪੂਰੀ ਕੀਤੀ। ਸਿੱਖਿਆ ਤੇ ਸਿਹਤ ਦਾ ਬੁਰਾ ਹਾਲ ਹੈ। ਭਰਤੀ ਕੈਲੰਡਰ ਜਿਹੜਾ ਪੰਜਾਬ ਸਰਕਾਰ ਨੇ ਚੋਣ ਵਾਅਦਾ ਕੀਤਾ ਸੀਗਾ, ਜਦ ਕਿ ਜਦੋਂ ਚੋਣਾਂ ਦੇ ਵਿੱਚ ਵਾਅਦੇ ਆਪਦੇ ਰੱਖਦੇ ਆ ਕਿ ਅਸੀਂ ਇਹ ਮੰਗਾਂ ਪੰਜਾਬ ਦੀਆਂ ਹੱਲ ਕਰਾਂਗੇ, ਇਹ ਮਸਲੇ ਹੱਲ ਕਰਾਂਗੇ, ਇਹ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਆ, ਉਹਦੇ ਵਿੱਚ ਭਰਤੀ ਕੈਲੰਡਰ ਲੈ ਕੇ ਆਂਦਾ ਸੀ, ਜਿਹਦਾ ਮਤਲਬ ਇਹ ਸੀ ਕਿ ਚਾਲੂ ਸਾਲ ਦੇ ਦੌਰਾਨ ਕੋਈ ਨਾ ਕੋਈ ਅਧਿਆਪਕ ਰਿਟਾਇਰ ਹੋ ਜਾਂਦਾ, ਕੋਈ ਸਾਡੀ ਪ੍ਰੈਗਨੈਂਟ ਔਰਤ ਮੈਟਰਨਿਟੀ ਲੀਵ ਤੇ ਜਾਂਦੀ ਹੈ, ਉਹਦੀ ਥਾਂ ਤੇ ਬਦਲਵੇਂ ਪ੍ਰਬੰਧ ਕੀਤੇ ਜਾਣਗੇ। ਤਾਂ ਇੱਕ ਵੀ ਅਜੇ ਤੱਕ ਭਰਤੀ ਕੈਲੰਡਰ ਤਿੰਨ ਸਾਲਾਂ ਦੇ ਵਿੱਚ ਲਾਗੂ ਨਹੀਂ ਕੀਤਾ। ਦੋ ਸਾਲ ਸਰਕਾਰ ਦੇ ਬਾਕੀ ਰਹਿ ਗਏ ਆ। ਲੱਗਦਾ ਕਿ ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਲਾਰੇ ਲਾ ਕੇ ਆਉਣ ਵਾਲਾ ਟਾਈਮ ਸਰਕਾਰ ਲੰਘਾਊਗੀ, ਪਰੰਤੂ ਪੰਜਾਬ ਦੇ ਲੋਕ ਦੂਜੀ ਤਸਵੀਰ ਦਿਖਾਉਣ ਲਈ ਤਿਆਰ ਬੈਠੇ ਆ। ਜਿਹੜੀ ਕੁਝ ਬਰਨਾਲੇ ਵਾਲਿਆਂ ਨੇ ਇਤਿਹਾਸ ਸਿਰਜਤਾ, ਆਉਂਦੇ ਸਮਿਆਂ ਦੇ ਵਿੱਚ ਇਹ ਇਤਿਹਾਸ ਹੋਰ ਰੌਸ਼ਨ ਹੋਊਗਾ, ਹੋਰ ਸੁਨਹਿਰੀ ਹੋਊਗਾ। ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਹੀ ਲਗਾਤਾਰ ਖੜੇ ਹੋਏ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਹਦਾ ਖਮਿਆਜਾ ਭੁਗਤਣਾ ਪਊਗਾ। ਜੀ
ਜੀ ਬਾਈ, ਤੁਹਾਡੀ ਗੱਲਬਾਤ ਚੱਲ ਰਹੀ ਸੀ ਪ੍ਰਸ਼ਾਸਨ ਦੇ ਨਾਲ, ਕਿਵੇਂ ਮੀਟਿੰਗ ਮੂਟਿੰਗ ਦਿਨ ਦੁਣ ਕੋਈ ਦਿੱਤਾ ਤਰੀਕ?
ਦੇਖੋ ਜੀ, ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਚੱਲ ਰਹੀ ਹੈ, ਇਸ ਤੋਂ ਪਹਿਲਾਂ ਵੀ ਇਹੋ ਜਿਹੀਆਂ ਮੀਟਿੰਗਾਂ ਸਾਨੂੰ ਮੁੱਖ ਮੰਤਰੀ ਦੀਆਂ ਚਿੱਠੀਆਂ ਦੇ ਕੇ ਬਾਅਦ ਦੇ ਵਿੱਚ ਜਦੋਂ ਦੋ ਚਾਰ ਦਿਨ ਰਹਿ ਜਾਂਦੇ ਆ ਤਾਂ ਉਸ ਚਿੱਠੀਆਂ ਨੂੰ ਇਹ ਕਹਿ ਕੇ ਸਬ ਕਮੇਟੀ 'ਚ ਕਨਵਰਟ ਕਰ ਦਿੱਤਾ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਕੋਲ ਟਾਈਮ ਨਹੀਂ, ਤਾਂ ਜਿਹੜੀ ਸਬ ਕਮੇਟੀ ਬਣਾਈ ਗਈ ਮੰਤਰੀਆਂ ਦੀ ਉਹ ਤੁਹਾਡੀਆਂ ਮੀਟਿੰਗਾਂ ਕਰੂਗੀ। ਸੇਮ ਉਸੇ ਪ੍ਰੋਸੈਸ ਦੇ ਵਿੱਚ ਸਤਾਰਾਂ ਤਰੀਕ ਜਿਹੜੀ ਆਉਣ ਵਾਲੀ ਆ, ਉਸ ਦੇ ਵਿੱਚ ਸਬ ਕਮੇਟੀ ਬੈਠਣ ਜਾ ਰਹੀ ਹੈ। ਪਹਿਲਾਂ ਵੀ ਜਥੇਬੰਦੀਆਂ ਨੂੰ ਮੀਟਿੰਗ ਮਿਲੀ ਹੋਈ ਹੈ, ਉਸ ਦੇ ਵਿੱਚ ਹੀ ਸਾਨੂੰ ਜਿਹੜਾ ਸਮਾਂ ਦੇਣ ਦੀ ਜਿਹੜੀ ਗੱਲਬਾਤ ਇਹਨਾਂ ਨਾਲ ਚੱਲ ਰਹੀ ਹੈ ਕਿ ਉਸ ਦੇ ਵਿੱਚ ਜਿਹੜੀ ਹੈਗੀ ਜਥੇਬੰਦੀ ਨੂੰ ਮੀਟਿੰਗ ਦਿੱਤੀ ਜਾਊਗੀ।
ਲੱਗਦਾ ਮੀਟਿੰਗ ਹੋਊਗੀ?
ਦੇਖੋ, ਮੀਟਿੰਗ ਪਿਛਲੀ ਛੱਬੀ ਤਰੀਕ ਨੂੰ ਵੀ ਇਹੀ ਮੀਟਿੰਗ ਸਾਰੀਆਂ ਜਥੇਬੰਦੀਆਂ ਇੱਥੋਂ ਬਹੁਤ ਤੁਸੀਂ ਵੇਖਿਆ, ਉਹ ਕਵਰ ਵੀ ਕੀਤਾ, ਉਹ ਕੁੱਟ ਖਾ ਕੇ ਡੀਟੀਐਫ ਦਾ ਬਹੁਤ ਵੱਡਾ ਰਸ਼ ਸੀ, ਉਹਨਾਂ ਨੂੰ ਵੀ ਇੱਥੇ ਲਾਠੀ ਚਾਰਜ ਤੱਕ ਹੋਇਆ। ਉਹਨਾਂ ਨੂੰ ਮੀਟਿੰਗ ਮਿਲੀ ਸੀ ਛੱਬੀ ਦੀ, ਉਹ ਵੀ ਹੋਈ ਨਹੀਂ। ਉਹ ਕਨਵਰਟ ਹੋ ਕੇ ਸੋਲਾਂ ਸਤਾਰਾਂ ਜਿਹੜੀ ਤਰੀਕ ਨੂੰ ਪਹੁੰਚੀ ਹੋਈ, ਸਤਾਰਾਂ ਨੂੰ ਉਸੇ ਜਿਹੜਾ ਸਾਨੂੰ ਕੀਤਾ ਜਾ ਰਿਹਾ। ਦੇਖਣਾ ਪਊਗਾ, ਕਿਉਂਕਿ ਕਾਰਨ ਸਭ ਤੋਂ ਵੱਡਾ ਇਹ ਹੈ, ਉਹਦੇ ਵਿੱਚ ਅਮਨ ਅਰੋੜਾ ਜਿਹੜੇ ਹੈਗੇ ਆ ਉਹ ਵੀ ਸਬ ਕਮੇਟੀ ਦੇ ਵਿੱਚ ਹੈ। ਅੱਜ ਕੱਲ੍ਹ ਉਹ ਪ੍ਰਧਾਨ ਬਣ ਚੁੱਕੇ ਆ ਤੇ ਮੁੱਖ ਮੰਤਰੀ ਤੋਂ ਉੱਚਾ ਆਪਦੇ ਆਪ ਨੂੰ ਸਮਝਦੇ ਆ। ਹੋ ਸਕਦੇ ਆ ਉਹ ਸਬ ਕਮੇਟੀ ਜਿਹੜੀ ਦੁਬਾਰਾ ਜਿਹੜੀ ਇਹਨਾਂ ਨੇ ਗਠਿਤ ਕਰਨੀ ਹੈ, ਤਾਂ ਹੀ ਇਹ ਪੋਸਟਪੋਨ ਕੀਤੀ ਹੈ। ਸਤਾਰਾਂ ਤਰੀਕ ਦੀ ਜਿਹੜੀ ਮੀਟਿੰਗ ਇੱਕ ਵਾਰੀ ਮਿਲਣ ਜਾ ਰਹੀ ਹੈ, ਉਹਨੂੰ ਇੱਕ ਵਾਰੀ ਦੇਖਦੇ ਆ ਵੀ ਕਿਸ ਤਰ੍ਹਾਂ ਕੀਤਾ ਜਾਊਗਾ। ਬਾਕੀ ਅਸੀਂ ਜਿਹੜਾ ਮੁੱਖ ਮੰਤਰੀ ਹੈ, ਇਸ ਦੇ ਤਾਂ ਹਾਲਾਤ ਜਿਹੜੇ ਹੈਗੇ ਆ ਸਾਰਿਆਂ ਨੂੰ ਜੱਗ ਜ਼ਾਹਰ ਹੋ ਚੁੱਕੇ ਆ, ਇੱਕ ਮੋਹਰ ਬਣ ਕੇ ਰਹਿ ਚੁੱਕੇ ਆ ਸਿਰਫ। ਅੱਜ ਦੇ ਸਮੇਂ ਦੇ ਵਿੱਚ ਇਹਨਾਂ ਦੀਆਂ ਪਾਵਰਾਂ ਜਿਹੜੀਆਂ ਹੈਗੀਆਂ ਸਾਰੀਆਂ ਉਹ ਦਿੱਲੀ ਦੇ ਵਿੱਚ ਕਨਵਰਟ ਹੋ ਚੁੱਕੀਆਂ। ਉਹਨਾਂ ਦੀ ਲੌਬੀ ਜਿਹੜੀ ਦਿੱਲੀ ਦੀ ਹੈ, ਉਹਨੇ ਸਾਰੀਆਂ ਪਾਵਰਾਂ ਆਪਦੇ ਕੋਲ ਲੈ ਚੁੱਕੀ ਹੈ। ਮੁੱਖ ਮੰਤਰੀ ਕੋਲ ਕਿਸੇ ਤਰ੍ਹਾਂ ਦੀ ਕੋਈ ਵੀ ਪਾਵਰ ਨਹੀਂ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਇੱਥੇ ਜਿਹੜਾ ਅਸੀਂ ਕੁੱਟ ਖਾਣ ਆਉਣੇ ਆ, ਧੱਕਾ ਮੁੱਕੀ ਹੁੰਦੀ ਹੈ, ਖਾਲੀ ਕੋਠੀ ਦੀ ਇੰਨੀ ਰੱਖਿਆ ਕਰਨ ਲਈ ਇੰਨੀ ਫੋਰਸ ਲੱਗੀ ਹੋਈ ਹੈ, ਜਾਂ ਤਾਂ ਮੁੱਖ ਮੰਤਰੀ ਕਲੀਅਰ ਕਰ ਦਿੱਤਾ ਜਾਵੇ, ਜਿਹਦੇ ਕੋਲ ਪਾਵਰਾਂ ਹੈਗੀਆਂ ਇੱਕੋ ਬੰਦਾ ਉਹੀ ਮੁੱਖ ਮੰਤਰੀ ਬਣਾ ਦੇਣ, ਤਾਂ ਉਹਦੇ ਨਾਲ ਕੋਈ ਕਿਸੇ ਦੇ ਮਸਲੇ ਵੀ ਹੱਲ ਹੋ ਜਾਣ। ਇਸ ਮੁੱਖ ਮੰਤਰੀ ਨੂੰ ਜਿੰਨੀ ਵਾਰੀ ਮਿਲੇ ਆ, ਇਹ ਮੁੱਖ ਮੰਤਰੀ ਹਮੇਸ਼ਾ ਇਹੀ ਕਹਿੰਦਾ ਕਿ ਤੁਹਾਡੀਆਂ ਮੰਗਾਂ ਮੈਨੂੰ ਪਤਾ, ਜਲਦੀ ਹੱਲ ਕਰ ਦੂੰਗਾ, ਪਰ ਹਜੇ ਤੱਕ ਜਿਹੜਾ ਹੈਗਾ ਉਹ ਮੰਗਾਂ ਉੱਥੇ ਦੀਆਂ ਉੱਥੇ ਖੜੀਆਂ, ਨਾ ਤਾਂ ਹੱਲ ਹੋਈਆਂ। ਪਿਛਲੀ ਵਾਰ ਵੀ ਅਸੀਂ ਜਦੋਂ ਵੀ ਮਿਲਦੇ ਆ, ਪਿਛਲੀ ਵਾਰ ਜਦੋਂ ਮੇਰੀ ਇਹਦੇ ਨਾਲ ਮੀਟਿੰਗ ਕਰਾਈ ਗਈ, ਮੀਟਿੰਗ ਸਿਰਫ ਇੰਨੀ ਹੁੰਦੀ ਹੈ, ਜਦੋਂ ਕਿਸੇ ਰੈਲੀ ਤੇ ਆਉਣਾ ਹੁੰਦਾ ਸਾਡੇ ਵੱਲੋਂ ਐਲਾਨ ਕਰ ਦਿੱਤਾ ਜਾਂਦਾ ਘਿਰਾਓ ਦਾ, ਉੱਥੇ ਪਹੁੰਚਦੇ ਆ, ਸਾਨੂੰ ਚੱਕ ਕੇ ਲੈ ਜਾਂਦੇ ਆ ਜਾਂ ਡਿਟੇਨ ਕਰ ਲਿਆ ਜਾਂਦਾ, ਤਾਂ ਵੱਧ ਤੋਂ ਵੱਧ ਇੱਕ ਦੋ ਸਾਥੀਆਂ ਨੂੰ ਲਿਜਾ ਕੇ ਮੁੱਖ ਮੰਤਰੀ ਨੂੰ ਮਿਲਾਇਆ ਜਾਂਦਾ। ਇੰਨੇ ਗੁੱਸੇ ਦੇ ਵਿੱਚ ਜਾ ਕੇ ਇਸ ਵਾਰੀ ਉਹਨੂੰ ਮਿਲਿਆ ਗਿਆ ਜਦੋਂ, ਤਾਂ ਸਿਰਫ ਇੱਕੋ ਸਵਾਲ ਪੁੱਛਿਆ ਗਿਆ ਸੀਗਾ, ਸਾਡੀਆਂ ਮੰਗਾਂ ਤੁਸੀਂ ਪਾਸੇ ਰੱਖ ਦਿਓ। ਮੁੱਖ ਮੰਤਰੀ ਸਾਹਿਬ, ਤੁਸੀਂ ਇੱਕੋ ਗੱਲ ਕਹੀ ਸੀ ਕਿ ਮੈਂ ਮੁੱਖ ਮੰਤਰੀ ਬਣ ਗਿਆ, ਮੈਨੂੰ ਹਰਾ ਪੈਨ ਸਭ ਤੋਂ ਪਹਿਲਾਂ ਜਿਹੜਾ ਹੈਗਾ ਮੈਂ ਬੇਰੁਜ਼ਗਾਰਾਂ ਦੇ ਲਈ ਚਲਾਉਂਗਾ। ਮੈਂ ਕਿਹਾ ਸਿਰਫ ਸਾਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਜਾਂ ਤਾਂ ਹਰਾ ਪੈਨ ਜਿਹੜਾ ਹੈਗਾ ਉਹ ਤੁਸੀਂ ਜਿਹੜਾ ਹੈਗਾ ਸੀ ਤੁਹਾਡਾ ਦਿੱਲੀ ਵਾਲੇ ਜਿਹੜਾ ਕੱਢ ਕੇ ਲੈ ਗਏ, ਇੰਨਾ ਕਸ਼ਟੀ ਕਰੋ ਕਿ ਪਹਿਲਾਂ ਆਪਦਾ ਹਰਾ ਪੈਨ ਹੀ ਪੁੱਠਾ ਲੈ ਕੇ ਆਪਦੇ ਕੋਲ ਹੀ ਲੈ ਆਓ। ਚਲਾਉਣਾ ਤਾਂ ਬੜੀ ਦੂਰ ਦੀ ਗੱਲ ਆ, ਫੇਰ ਹੀ ਕਿਸੇ ਦੇ ਭਲੇ ਲਈ ਚਲਾਉਂਗੇ। ਤੁਹਾਡੇ ਇਹ ਹਾਲਾਤ ਹੋ ਚੁੱਕੇ ਆ ਕਿ ਤੁਹਾਡਾ ਕਿਹਾ ਨਾ ਤਾਂ ਕੋਈ ਬਿਊਰੋਕ੍ਰੇਸੀ ਮੰਨਦੀ ਹੈ। ਕੈਬਨਿਟ ਸਬ ਕਮੇਟੀ ਦੇ ਵਿੱਚ ਚੀਮਾ ਸਾਹਿਬ ਚੇਅਰਮੈਨ ਆ, ਉਹਨਾਂ ਦੇ ਨਾਲ ਚਾਰ ਮੰਤਰੀ ਹੋਰ ਲਾਏ ਹੋਏ ਆ। ਹਾਸੋਹੀਣੀ ਗੱਲ ਆਉਂਦੀ ਹੈ, ਅਸੀਂ ਇਸ ਤੋਂ ਪਹਿਲਾਂ ਅੱਠ ਦਸ ਮੀਟਿੰਗਾਂ ਕਰ ਚੁੱਕੇ ਆ। ਸੈਕਟਰੀ ਕਈ ਵਾਰ ਤਾਂ ਪਹੁੰਚਦੇ ਨਹੀਂ, ਜੇ ਪਹੁੰਚਦੇ ਆ ਤਾਂ ਉਹਨਾਂ ਦੇ ਮੂੰਹ ਤੇ ਕਲੀਅਰ ਕੱਟ ਉਹਨਾਂ ਨੂੰ ਜਵਾਬ ਦੇ ਦਿੰਦੇ ਆ ਕਿ ਅਸੀਂ ਦੇਖਾਂਗੇ ਜੀ ਇਹਦਾ ਮਸਲਾ ਕਿਵੇਂ ਹੱਲ ਕਰਨਾ। ਇੱਕੋ ਉਹਨਾਂ ਦਾ ਸ਼ਬਦ ਸਾਨੂੰ ਚੁੱਭਦਾ ਜਦੋਂ ਇਹ ਕਹਿ ਦਿੰਦੇ ਆ, ਕੋਈ ਗੱਲ ਨਹੀਂ ਜੀ, ਇਹਨਾਂ ਨੂੰ ਬੁੱਧਵਾਰ ਦਾ ਸਮਾਂ ਦੇ ਦਿਓ, ਸਾਡੇ ਦਫ਼ਤਰ ਆ ਜਾਣ, ਉਦੋਂ ਪਹਿਲਾਂ ਮੰਗਲਵਾਰ ਮੈਂ ਦਿੱਲੀ ਜਾ ਕੇ ਆਉਣਾ। ਉਸ ਦਾ ਮਤਲਬ ਸਾਨੂੰ ਹਜੇ ਤੱਕ ਨਹੀਂ ਸਮਝ ਆਉਂਦਾ ਕਿ ਉਹ ਇਸ਼ਾਰਾ ਕਰਕੇ ਜਾਂਦੇ ਆ ਵੀ ਅਸੀਂ ਦਿੱਲੀ ਵਾਲਿਆਂ ਨੂੰ ਪੁੱਛਾਂਗੇ।
ਅੱਛਾ, ਜਿਹੜੇ ਸੈਕਟਰੀ ਨੇ ਉਹ ਇਹ ਗੱਲ ਕਰਕੇ ਜਾਂਦੇ ਜਥੇਬੰਦੀਆਂ ਦੇ ਸਾਹਮਣੇ,
ਕਲੀਅਰ ਕੱਟ ਗੱਲ ਕਰਕੇ ਜਾਂਦੇ ਆ ਜੀ।
ਹੂੰ
ਮੈਂ ਆਪਦੀ ਗੱਲ ਜੇ ਦੁਹਰਾਵਾਂ, ਓਵਰੇਜ ਬੇਰੁਜ਼ਗਾਰ ਜਥੇਬੰਦੀ ਦਾ ਸੂਬਾ ਪ੍ਰਧਾਨ, ਮੈਂ ਓਵਰੇਜ ਬੇਰੁਜ਼ਗਾਰ ਜਥੇ ਜਥੇਬੰਦੀ ਦੀ ਜਿਹੜਾ ਪ੍ਰਤੀਨਿਧਤਾ ਕਰਦਾ। ਸੀਐਮ ਸਾਹਿਬ ਨੇ ਖੁਦ ਫਾਈਲ ਦੇ ਉੱਪਰ ਜਿਹੜਾ ਹੈਗਾ ਅਪਰੂਵਲ ਦੇ ਕੇ, ਸੀਐਮ ਹਾਊਸ ਵੱਲੋਂ ਅਪਰੂਵਲ ਹੋ ਕੇ ਮੇਰੇ ਕੋਲ ਸੀਸੀ ਕਾਪੀ ਆ ਗਈ, ਅਗਲੀ ਭਰਤੀ ਦੇ ਵਿੱਚ ਇਹਨਾਂ ਨੂੰ ਉਮਰ ਹੱਦ ਛੋਟ ਦੇਣੀ ਬਣਦੀ ਹੈ।
ਉਹ ਜਿਹੜੀ ਫਾਈਲ ਹੈ ਜਿਹੜੀ ਸਾਡੇ ਕੇਕੇ ਜਿਹੜੇ ਹੈਗੇ ਕਮਲ ਕਿਸ਼ੋਰ ਯਾਦਵ ਜੀ, ਉਹਨਾਂ ਕੋਲ ਸੈਕਟਰੀ ਸਾਹਿਬ ਕੋਲ ਪਈ ਹੈ। ਸਬ ਕਮੇਟੀ ਨੇ ਜਦੋਂ ਮੰਗਾਇਆ, ਉਹਨੂੰ ਪੁੱਛਿਆ, ਧਾਲੀਵਾਲ ਸਾਹਿਬ ਨੇ ਖੁਦ ਕਿਹਾ ਕਿ ਜਦੋਂ ਸੀਐਮ ਸਾਹਿਬ ਨੇ ਅਪਰੂਵਲ ਦੇਤੀ ਤਾਂ ਤੂੰ ਇਸ ਦੇ ਬਾਰੇ ਕਿਉਂ ਨਹੀਂ ਕਰਦਾ? ਇੱਥੋਂ ਤੱਕ ਕਲੀਅਰ ਕੱਟ ਮੈਨੂੰ ਕਹਿ ਦਿੱਤਾ ਗਿਆ ਸੀ, ਕਹਿੰਦਾ ਇਹਨਾਂ ਨੇ ਤਾਂ ਜਿਹੜੀਆਂ ਵੋਟਾਂ ਲੈਣੀਆਂ, ਅਸੀਂ ਵੇਖਾਂਗੇ ਕੰਮ ਕਿਵੇਂ ਕਰਨਾ, ਇਸ ਤੇ ਕਿਵੇਂ ਵਿਚਾਰਨਾ। ਨਾ ਤਾਂ ਮੁੱਖ ਮੰਤਰੀ ਉਹਨਾਂ ਲਈ ਮੇਨ ਹੈ, ਸਬ ਕਮੇਟੀ ਉਹਨਾਂ ਲਈ ਮੇਨ ਨਹੀਂ। ਸਬ ਕਮੇਟੀ ਦੀਆਂ ਮੀਟਿੰਗਾਂ ਵਿੱਚ ਹਾਜ਼ਰ ਹੋਣਾ ਜ਼ਰੂਰੀ ਨਹੀਂ ਸਮਝਦੇ। ਜੇਕਰ ਹਾਜ਼ਰ ਹੋ ਵੀ ਜਾਣ ਤਾਂ ਉਹਨਾਂ ਨਾਲ ਸਿੱਧੀ ਗੱਲਬਾਤ ਜਦੋਂ ਹੁੰਦੀ ਹੈ ਤਾਂ ਉਹ ਇਸ ਤਰੀਕੇ ਨਾਲ ਲੱਗਦਾ ਕਿ ਇੱਕ ਸਾਡੇ ਨਾਲ ਜਿਹੜੀ ਸਬ ਕਮੇਟੀ ਨਹੀਂ ਬੈਠੀ, ਇੱਕ ਛੋਟੇ ਪੱਧਰ ਦੇ ਕੋਈ ਹੋਰ ਜਿਹੜੇ ਹੈਗੇ ਉਹਨਾਂ ਦੇ ਥੱਲੇ ਸੁਪਰਡੈਂਟ ਬੈਠੇ ਆ, ਸਾਡੀ ਜਿਹੜੀ ਪ੍ਰਤੀਨਿਧਤਾ ਉਹ ਨਹੀਂ ਕਰਦੇ। ਜਦ ਕਿ ਜਿਹੜਾ ਕੋਰਾ ਜਵਾਬ ਉਹਨਾਂ ਦੇ ਸੈਕਟਰੀ ਕੋਲ ਬੈਠੇ ਇੱਥੋਂ ਤੱਕ ਮੰਨਦੇ ਆ, ਪਿਛਲੀ ਅੱਧਾ ਘੰਟਾ ਬਹਿਸ ਹੋਣ ਤੇ ਇੱਕ ਵੀ ਗੱਲ ਤੇ ਕੇ ਕੇ ਜਿਹੜਾ ਹੈਗਾ ਸੀ ਜਾਦਵ ਖੁਦ ਮੰਨਿਆ ਸਾਰੀਆਂ ਇਹਨਾਂ ਦੀਆਂ ਮੰਗਾਂ ਜਾਇਜ਼ ਆ, ਪਰ ਹਰ ਇੱਕ ਤੇ ਗੱਲ ਆ ਕੇ ਖੜ ਜਾਂਦਾ ਸੀ ਜਲਦੀ ਕਰ ਦਿਆਂਗੇ ਜੀ। ਇੱਕ ਵੀ ਗੱਲ ਤੇ ਮੰਤਰੀ ਉਹਨਾਂ ਨੂੰ ਖੁੱਲ੍ਹ ਕੇ ਨਹੀਂ ਕਹਿ ਸਕਦੇ ਵੀ ਜਦ ਜਦੋਂ ਅਸੀਂ ਇਹਨਾਂ ਤੋਂ ਵੋਟਾਂ ਲੈਣੀਆਂ, ਤਿੰਨ ਸਾਲਾਂ 'ਚ ਤੂੰ ਇੱਕ ਵੀ ਭਰਤੀ ਨਹੀਂ ਦਿੱਤੀ, ਭਰਤੀ ਦਾ ਇਸ਼ਤਿਹਾਰ ਕਿਉਂ ਨਹੀਂ ਜਾਰੀ ਕਰਦਾ?
ਹੂੰ ਤੁਹਾਨੂੰ ਲੱਗਦਾ ਵਾ ਕਿ ਕੋਈ ਜਿਵੇਂ ਹੁਣ ਤੁਹਾਡੀ ਜਿਹੜੀਆਂ ਮੰਗਾਂ ਗੀਆਂ ਉਹਦੇ ਤੇ ਕੋਈ ਅਮਲ ਹੋਊ ਜਾਂ ਨਹੀਂ ਹੋਊ, ਇਹ ਸਰਕਾਰ ਕਰੂਗੀ ਕੁਛ ਜਾਂ ਇਹ ਮੁੱਖ ਮੰਤਰੀ ਕਰਨਗੇ ਕਿ ਨਹੀਂ ਲੱਗਦਾ?
ਹਾਂਜੀ, ਦੇਖੋ ਜੀ, ਜੇ ਅਸੀਂ ਤਾਂ ਕਲੀਅਰ ਕੱਟ ਜੇ ਗੱਲ ਕਰੀਏ ਤਾਂ ਬੜੀ ਸਾਨੂੰ ਜਿਹੜਾ ਹੈਗਾ ਦੁੱਖ ਆਉਂਦਾ ਕਿ ਜਦੋਂ ਇਸ ਦੇ ਹਾਲਾਤ ਦੇਖਦੇ ਆ ਪੰਜਾਬ ਦੇ ਤੇ ਮੁੱਖ ਮੰਤਰੀ ਦੇ ਹਾਲਾਤ ਦੇਖਦੇ ਆ ਕਿ ਇਹਨਾਂ ਕੋਲ ਜਿਹੜਾ ਹੈਗਾ ਕੀ ਪਤਾ ਨਹੀਂ ਇਹਨਾਂ ਕੋਲ ਪਾਵਰਾਂ ਕਿਸ ਤਰੀਕੇ ਦੀਆਂ ਜਾਂ ਹੈ ਹੀ ਨਹੀਂ, ਜਾਂ ਬਿਊਰੋਕ੍ਰੇਸੀ ਟੋਟਲੀ ਦੀ ਟੋਟਲੀ ਕਿਸੇ ਇੱਕ ਹੋਰ ਬਾਹਰਲੀ ਸ਼ਕਤੀ ਦੇ ਹੱਥਾਂ ਦੇ ਵਿੱਚ ਹੈ ਜਿਹੜੀ ਇਹਨਾਂ ਦੀਆਂ ਗੱਲਾਂ ਨਹੀਂ ਮੰਨਦੀ।
ਹੂੰ
ਸਾਨੂੰ ਇੱਥੋਂ ਤੱਕ ਦੁੱਖ ਹੈ, ਹਮੇਸ਼ਾ ਸੁਣਨ ਨੂੰ ਮਿਲਦਾ ਕਿ ਇਹ ਮੁੱਖ ਮੰਤਰੀ ਨੂੰ ਹਟਾ ਦੇਣ ਲੱਗੇ ਆ ਜੀ, ਫਲਾਣਾ ਮੁੱਖ ਮੰਤਰੀ ਬਣ ਚੱਲਿਆ, ਫਲਾਣੇ ਕੋਲ ਪਾਵਰਾਂ ਚਲੇ ਜਾਣਗੀਆਂ।
ਹੂੰ
ਅਸੀਂ ਤਾਂ ਇੱਕੋ ਹੀ ਕਹਿੰਦੇ ਆ, ਸਾਡੀਆਂ ਮੰਗਾਂ ਤਾਂ ਜਦੋਂ ਹੱਲ ਹੋਣਗੀਆਂ ਫੇਰ ਹੀ ਹੋਣਗੀਆਂ, ਜਿੰਨਾ ਚਿਰ ਸਾਡੇ ਨਾਲ ਇੱਕ ਇਹੋ ਜਿਹਾ ਬੰਦਾ ਮੀਟਿੰਗ 'ਚ ਨਹੀਂ ਬੈਠਦਾ ਜਿਹਦੇ ਜਿਹੜਾ ਇਹ ਕਹਿ ਸਕੇ ਕਿ ਮਾਂ ਮੈਂ ਪ੍ਰਤੀਨਿਧਤਾ ਕਰਦਾ ਪੰਜਾਬ ਸਟੇਟ ਦੀ ਤੇ ਮੇਰੇ ਕੋਲ ਪਾਵਰ ਆ, ਮੈਂ ਤੁਹਾਡਾ ਇੱਕ ਮਿੰਟ ਦੇ ਵਿੱਚ ਕੰਮ ਕਰ ਸਕਦਾ।
ਨਹੀਂ, ਸਟੇਜ ਸਟੇਜਾਂ ਤੇ ਤਾਂ ਮੁੱਖ ਮੰਤਰੀ ਕਹਿੰਦੇ ਆ ਵੀ ਇੰਨੇ ਕਰੋੜ ਲੋਕਾਂ ਦੇ ਉਹ ਕਸਟੋਡੀਅਨ ਨੇ, ਕਹਿੰਦੇ ਆ, ਉਹ ਤਾਂ ਰੋਜ਼ ਹੀ ਕਹਿੰਦੇ ਆ।
ਜੇ ਇੰਨੇ ਹੀ ਕਸਟੋਡੀਅਨ ਸਟੇਜਾਂ ਤੋਂ ਕਹਿੰਦੇ ਆ ਤਾਂ ਤੁਸੀਂ ਵੀ ਕਵਰ ਕਰਦੇ ਹੋ, ਸਾਰੇ ਲੋਕ ਵੀ ਵੇਖਦੇ ਆ, ਇੱਥੋਂ ਤੱਕ ਕਿ ਸਮੇਂ-ਸਮੇਂ ਤੇ ਕਿਸ ਗੱਲ ਦੀ ਉਹਨਾਂ ਨੂੰ ਜਿਹੜੀ ਹੈਗੀ ਹੈ ਬਿਮਾਰੀ ਹੈ, ਕਿਸ ਗੱਲ ਨਾਲ ਉਹ ਜਿਹੜੀ ਹੈਗੀ ਹੈ ਕਹਿੰਦੇ ਸੀ ਕਿ ਪੀਣੀ ਛੱਡਤੀ, ਦੁਪਹਿਰਾਂ ਦੇ ਵੇਲੇ ਪੀਣੀ ਸ਼ੁਰੂ ਕਰ ਦਿੰਦੇ ਆ। ਕਈ ਹਾਲਾਤ ਤੁਸੀਂ ਵੀ ਕਵਰ ਕੀਤੇ ਆ, ਮਜੀਠੀਆ ਸਾਹਿਬ ਗੱਲ ਚੱਕਦੇ ਆ, ਹੋਰ ਬਹੁਤ ਸਾਰੇ ਉਹਦੇ ਓਪੋਜੀਸ਼ਨ ਵਾਲੇ ਗੱਲ ਚੱਕਦੇ ਆ ਕਿ ਇਹ ਜਿਹੜੇ ਇਸ ਹਾਲਾਤ ਦੇ ਵਿੱਚ ਡਿੱਗ ਪਏ, ਉਹ ਉਹਨਾਂ ਦੇ ਜਿਹੜਾ ਇਸ ਸਮੇਂ ਇਹ ਹਾਲਾਤ ਬਣ ਚੁੱਕੇ ਆ, ਮਾਨਸਿਕ ਤੌਰ ਤੇ ਪੂਰੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ। ਕਿਉਂਕਿ ਅਸੀਂ ਵੀ ਉਹਨਾਂ ਨੂੰ ਬਹੁਤ ਵਾਰ ਇਹ ਤੋਂ ਪਹਿਲਾਂ ਵੀ ਮਿਲ ਕੇ ਵੇਖਿਆ, ਜੋ ਉਹਨਾਂ ਦੇ ਵਿੱਚ ਪਹਿਲਾਂ ਸੀਗਾ, ਜੋ ਪਹਿਲਾਂ ਗੜਸ ਦੇ ਨਾਲ ਬੋਲਦੇ ਸੀ, ਅੱਜ ਕੱਲ੍ਹ ਉਹ ਨਹੀਂ ਬੋਲਦੇ। ਸਟੇਜਾਂ ਤੇ ਵੀ ਉਹਨਾਂ ਦਾ ਜਿਹੜਾ ਹੈਗਾ ਬਹੁਤ ਫਿੱਕਾ ਪੈ ਚੁੱਕਿਆ ਬੋਲਬਾਣੀ। ਕਾਰਨ ਇੱਕੋ ਹੀ ਹੈ, ਉਹਨਾਂ ਦੀ ਓਪੋਜੀਸ਼ਨ ਲੌਬੀ ਜਿਹੜੀ ਆ ਉਸ ਨੂੰ ਸਟਰੋਂਗ ਕਰ ਦਿੱਤਾ ਗਿਆ ਦਿੱਲੀ ਵੱਲੋਂ। ਇਸ ਨੂੰ ਕਦੇ ਵੇਲੇ ਵੀ ਹਟਾਇਆ ਜਾ ਸਕਦਾ। ਅਸੀਂ ਤਾਂ ਇੱਥੋਂ ਤੱਕ ਗੱਲ ਕਰਦੇ ਹਾਂ, ਜੇਕਰ ਕੋਈ ਹਟਾਉਣਾ ਤਾਂ ਹਟਾ ਦਿਓ, ਜਾਂ ਬਣਾਉਣਾ ਇਹਨੂੰ ਹੀ ਪਾਵਰਾਂ ਦੇ ਦਿਓ, ਸਾਡਾ ਹੱਲ ਕਰ ਸਕੇ, ਸਾਨੂੰ ਇਹ ਬੰਦਾ ਦੱਸ ਦਿਓ ਇਹਦੇ ਕੋਲ ਪਾਵਰਾਂ, ਇਹ ਤੁਹਾਡਾ ਹੱਲ ਕਰ ਸਕਦਾ।
ਇੱਕ ਮੇਰਾ ਜਾਂਦੇ ਜਾਂਦੇ ਸਵਾਲ ਆ, ਹਾਲਾਂਕਿ ਮੈਂ ਨਹੀਂ ਕਰਨਾ ਸੀ, ਤੁਸੀਂ ਗੱਲ ਛੇੜਤੀ, ਜਿਹੜੀ ਇਹ ਨਿੱਜੀ ਟਿੱਪਣੀ ਆ, ਜਿਵੇਂ ਉਹ ਵਿਰੋਧੀ ਧਿਰ ਵਾਲੇ, ਤੁਸੀਂ ਵਿਕਰਮ ਮਜੀਠੀਆ ਦਾ ਨਾਮ ਲੈਤਾ ਵੀ ਉਸ ਚੀਜ਼ ਨੂੰ ਲੈ ਕੇ, ਦਾਰੂ ਨੂੰ ਲੈ ਕੇ ਜਾਏ, ਤੁਹਾਨੂੰ ਲੱਗਦਾ ਵੀ ਇਹ ਸਾਰੀਆਂ ਨਿੱਜੀ ਟਿੱਪਣੀਆਂ ਉਵੇਂ ਸ਼ੋਭਾ ਦਿੰਦੀਆਂ ਗੀਆਂ? ਕਿਉਂਕਿ ਤੁਸੀਂ ਪੜ੍ਹੇ ਲਿਖੇ ਹੋ, ਉਸ ਹਿਸਾਬ ਨਾਲ ਤੁਹਾਨੂੰ ਲੱਗਦਾ ਵੀ ਇੱਕ ਉਹ ਦਾਇਰਾ ਰੱਖਣਾ ਚਾਹੀਦਾ?
ਦੇਖੋ ਅਸ
ਕਿਉਂਕਿ ਪੋਲੀਟੀਕਲ ਜਿਹੜੀ ਜਮਾਤ ਆ ਪੰਜਾਬ ਦੀ, ਇਹ ਸਾਰਾ ਪੰਜਾਬ ਦੇਖ ਰਿਹਾ ਹੈਗਾ, ਪੰਜਾਬ ਨੂੰ ਸਭ ਨੂੰ ਪਤਾ ਹੈਗਾ ਵੀ ਉਹਨਾਂ ਦਾ ਗ੍ਰਾਫ ਕਿੱਥੋਂ ਤੱਕ ਡਿੱਗ ਗਿਆ, ਚਾਹੇ ਉਹ ਕੋਈ ਵੀ ਮਰਜ਼ੀ ਪਾਰਟੀ ਹੋਵੇ।
ਕੋਈ
ਅਸੀਂ ਇੱਥੇ ਸਪੈਸੀਫਿਕ ਇੱਕ ਬੰਦੇ ਨੂੰ ਨਹੀਂ, ਜਿਹੜੇ ਮਰਜ਼ੀ ਹੋਣ, ਬਹੁਤ ਜਿਹੜਾ ਗ੍ਰਾਫ ਆ ਥੱਲੇ ਡਿੱਗ ਪਿਆ ਬੋਲ ਬਾਣੀ ਦਾ, ਭਾਸ਼ਾ ਦਾ, ਤੇ ਤੁਹਾਨੂੰ ਕਿਤੇ ਨਾ ਕਿਤੇ ਉਹ ਦਾਇਰਾ ਇੱਕ ਰੱਖਣਾ ਚਾਹੀਦਾ ਹੈਗਾ ਕਿ ਤੁਸੀਂ ਦੇਖਿਆ ਹੈਗਾ ਵੀ ਐਂ ਹੁੰਦਾ ਹੈਗਾ?
ਨਹੀਂ ਕਹਿ, ਹਾਂਜੀ ਦੇਖੋ, ਜੇ ਕੋਈ ਗੱਲਾਂ ਹੁੰਦੀਆਂ ਤਾਂ ਉਹੀ ਕੀਤੀਆਂ ਜਾਂਦੀਆਂ।
ਜੀ।
ਦੇਖੋ, ਇੱਕ ਆਮ ਬੰਦਾ ਕੁਝ ਵੀ ਕਰ ਸਕਦਾ, ਤਾਂ ਆਪਾਂ ਕਹਿ ਸਕਦੇ ਹਾਂ ਕਿ ਉਹਦੀ ਇੱਕ ਨਿੱਜੀ ਜ਼ਿੰਦਗੀ ਹੈ।
ਹਾਂ
ਜਦੋਂ ਖੁਦ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ ਸਾਢੇ ਤਿੰਨ ਕਰੋੜ ਆਬਾਦੀ ਦੀ ਪ੍ਰਤੀਨਿਧਤਾ ਕਰਦਾ, ਜਿਹੜਾ ਪੰਜਾਬ ਤੋਂ ਬਾਹਰ ਚਾਹੇ ਕੋਈ ਹੋਰ ਸੂਬਾ ਤੇ ਚਾਹੇ ਪੂਰਾ ਵਰਲਡ ਹੈ, ਉਹਨਾਂ ਦੇ ਲਈ ਤਾਂ ਸਾਡਾ ਮੁਖੀ ਇਹੀ ਹੈ।
ਹਾਂ
ਜਦ ਉਸ ਦੇ ਕਰੈਕਟਰ ਦੀਆਂ ਜਾਂ ਉਸ ਦੇ ਜਦੋਂ ਇਸ ਤਰੀਕੇ ਜਿਹੜਾ ਹੈਗਾ ਗੱਲਾਂ ਉੱਠਦੀਆਂ ਤਾਂ ਉਸ ਤੇ ਸਵਾਲ ਕਰਨੇ ਵਾਜਬ ਹੈ। ਇੱਕ ਮੁੱਖ ਮੰਤਰੀ ਹੁੰਦਿਆਂ ਹੋਇਆਂ ਜਦੋਂ ਉਹਨਾਂ ਨੇ ਪ੍ਰਤੀਨਿਧਤਾ ਪੂਰੇ ਸੂਬੇ ਦੀ ਕਰਨੀ ਹੈ ਤਾਂ ਉਹਨਾਂ ਦਾ ਵੀ ਇਹ ਹੱਕ ਬਣਦਾ ਕਿ ਇਸ ਚੀਜ਼ ਦੇ ਜਿਹੜੇ ਦਾਇਰੇ ਦੇ ਵਿੱਚ ਰਹਿ ਕੇ ਜਿਹੜਾ ਇਹ ਕੁਝ ਹੋਵੇ। ਸਭ ਕੁਝ ਜਨਤਕ ਹੈ, ਦਬੀ ਜ਼ਬਾਨ ਨਾਲ ਕੋਈ ਨਹੀਂ ਕਹਿ ਸਕਦਾ। ਜਿਵੇਂ ਕਿ ਤੁਸੀਂ ਗੱਲ ਕਰਦੇ ਹੋ, ਕਹਿਣਾ ਸ਼ੋਭਾ ਨਹੀਂ ਦਿੰਦਾ ਤਾਂ ਹੀ ਕੋਈ ਕਹਿੰਦਾ ਨਹੀਂ, ਪਰ ਸਾਨੂੰ ਤਾਂ ਇੱਕੋ ਦੁੱਖ ਆ, ਅਸੀਂ ਰੁਜ਼ਗਾਰ ਭਾਲਦੇ ਆਂ। ਅਸੀਂ ਇੱਕੋ ਗੱਲ ਇਹੀ ਵਾਰ-ਵਾਰ ਮੰਗਦੇ ਆਂ ਕਿ ਸਾਨੂੰ ਇੱਕ ਬੰਦਾ ਦੱਸ ਦਿੱਤਾ ਜਾਵੇ ਵੀ ਇਹ ਮੁੱਖ ਮੰਤਰੀ ਕੋਲ ਜੇ ਪਾਵਰਾਂ ਨਹੀਂ ਤਾਂ ਉਹ ਕਿਹਦੇ ਕੋਲ ਹੈ, ਜਾਂ ਨਵਾਂ ਕੋਈ ਮੁੱਖ ਮੰਤਰੀ ਲਾ ਦੇਣ, ਜਾਂ ਜਿਹਨੂੰ ਦੱਸ ਦੇਣ ਵੀ ਇਹਦੇ ਕੋਲ ਪਾਵਰ ਹੈ, ਤੁਹਾਡਾ ਮਸਲਾ ਹੱਲ ਕਰ ਸਕਦਾ। ਅਸੀਂ ਮੁੱਖ ਮੰਤਰੀ ਦੇ ਕੋਲ ਰੋਣੇ ਰੋ ਕੇ ਦੇਖ ਲਏ। ਇਹਨਾਂ ਦੀ ਸਬ ਕਮੇਟੀ ਬਣੀ ਹੈ ਜਿਹਦੇ ਵਿੱਚ ਚੀਮਾ ਜਿਹੜਾ ਚੇਅਰਮੈਨ ਹੈ, ਚੀਮਾ ਹੁਣ ਫਾਈਨਾਂਸ ਮਿਨਿਸਟਰ ਹੈ, ਦੂਜੇ ਨੰਬਰ ਦੀ ਪਾਵਰ ਹੈ ਸਟੇਟ ਦੀ, ਮੁੱਖ ਮੰਤਰੀ ਨਹੀਂ ਹੁੰਦਾ ਤਾਂ ਉਹ ਵੀ ਮੁੱਖ ਮੰਤਰੀ ਇੱਕ ਤਰ੍ਹਾਂ ਦਾ, ਉਹਦੇ ਅੰਡਰ ਪੰਜ ਮੰਤਰੀ ਨਾਲ ਬਹਿੰਦੇ ਆ। ਜੇਕਰ ਉਹ ਹੀ ਆਪਦੇ ਜਿਹੜੇ ਹੈਗੇ ਸੈਕਟਰੀਆਂ ਨੂੰ ਬੁਲਾ ਕੇ ਹੱਲ ਨਹੀਂ ਕਰਾ ਸਕਿਆ ਤਿੰਨ ਸਾਲਾਂ ਦੇ ਵਿੱਚ, ਤਾਂ ਤੁਸੀਂ ਦੱਸੋ ਵੀ ਅਸੀਂ ਕਿਹਦੇ ਕੋਲ ਜਾ ਕੇ ਰੋਣਾ ਰੋਈਏ ਆਪਦਾ?
ਹੂੰ ਜੀ ਜੀ ਚਲੋ ਧੰਨਵਾਦ ਜੀ। ਸੋ ਉਹੀ ਤਸਵੀਰ ਆ ਜਿਹੜੀ ਆਏ ਦਿਨ ਤਸਵੀਰ ਆਉਂਦੀ ਆ ਪੰਜਾਬ ਦੀਆਂ ਸੜਕਾਂ ਤੋਂ, ਪੰਜਾਬ ਦਾ ਬੇਰੁਜ਼ਗਾਰ, ਜਿਨ੍ਹਾਂ ਨੇ ਨੌਜਵਾਨਾਂ ਨੂੰ ਪੜ੍ਹਾਉਣਾ ਸੀਗਾ, ਚੰਗਾ ਭਵਿੱਖ ਬਣਾਉਣਾ ਸੀ, ਆਪਦੇ ਨਾਲ ਘਰ ਵੀ ਚਲਾਉਣੇ ਸੀ, ਪਰ ਉਹ ਅੱਜ ਫਿਰ ਮੁੱਖ ਮੰਤਰੀ ਦੇ ਕੋਠੀ ਦੇ ਬਾਹਰ, ਜਿਹੜੀ ਕੋਠੀ 'ਚ ਮੁੱਖ ਮੰਤਰੀ ਕਦੇ-ਕਦੇ ਹੀ ਆਉਂਦੇ ਆ, ਉਹਦੇ ਬਾਹਰ ਇਹ ਬੈਠੇ ਨੇ। ਅੱਗੇ ਫੇਰ ਹਾਜ਼ਰ ਹੋਵਾਂਗੇ ਰਿਪੋਰਟ ਲੈ ਕੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।